ਦੇ, ਲਾਹੌਰ ਦੇ, ਸਰਹੰਦ ਦੇ ਜਿੰਨੇ ਵੀ ਸੂਬੇਦਾਰ ਜਰਨੈਲ ਸਨ, ਆ ਕੇ ਫਿਰ ਚਮਕੌਰ ਦੀ ਗੜ੍ਹੀ ਨੂੰ ਘੇਰ ਲੈਂਦੇ ਨੇ। ਤੇ ਗੜ੍ਹੀ ਕੋਈ ਕਿਲ੍ਹਾ ਨਹੀਂ ਹੈ ਜੀ, ਇਹ ਸਿਰਫ ਇੱਕ ਜਿਵੇਂ ਵੱਡੇ ਜ਼ਿਮੀਂਦਾਰ ਪੁਰਾਣੇ ਸਮੇਂ ਦੇ ਵਿੱਚ ਕਿਸਾਨ ਆਪਣੇ ਮਾਲ ਡੰਗਰ ਦੇ ਲਈ ਇੱਕ ਖਾਲੀ ਜਗ੍ਹਾ ਉੱਚੇ ਥਾਂ ਤੇ ਵਧੀਆ ਜਗ੍ਹਾ ਬਣਾ ਲੈਂਦੇ ਸੀ ਦੇਖਭਾਲ ਦੇ ਲਈ, ਇਹ ਇੱਕ ਸਿਰਫ ਇਸ ਤਰ੍ਹਾਂ ਦੀ ਗੜ੍ਹੀ ਬਣਾਈ ਗਈ ਸੀ, ਇਹ ਕੋਈ ਕਿਲ੍ਹਾ ਵੀ ਨਹੀਂ ਸੀ। ਪਰ ਉੱਥੇ ਹੀ ਗੁਰੂ ਪਾਤਸ਼ਾਹ ਨੂੰ ਹੁਣ ਸ਼ਰਨ ਲੈਣੀ ਪਈ, ਕਿਉਂਕਿ ਸਿੱਖਾਂ ਦੇ ਸਰੀਰਾਂ ਦੇ ਅੰਦਰ ਵੀ ਹੁਣ ਇੰਨੀ ਉਹ ਸਮਰੱਥਾ ਨਹੀਂ ਸੀ ਰਹੀ ਕਿ ਲੰਮਾ ਪੈਂਡਾ ਤੈਅ ਕਰ ਲੈਣ। ਹੁਣ ਹੁਣ ਮਰਨਾ ਹੀ, ਸ਼ਹੀਦ ਹੋਣਾ ਹੀ ਉਹਨਾਂ ਦੇ ਲਈ ਇੱਕ ਕਾਰਨ, ਇੱਕ ਤਰੀਕਾ, ਇੱਕ ਢੰਗ ਰਹਿ ਗਿਆ ਸੀ। ਪਰ ਹੁਣ ਬਾਬਾ ਕਬੀਰ ਜੀ ਦੇ ਬਚਨ ਦੁਹਰਾ ਲਈਏ। ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾ ਨੰਦ। ਆਪ ਬਜ਼ੁਰਗ ਹੁਣ ਵੀ ਦੇਖਿਓ, ਹਲੇ ਵੀ ਕੀ ਮਨ ਚਾਹੁੰਦਾ ਹੈ ਕਿ ਸੰਸਾਰ ਤੋਂ ਚਲੇ ਜਾਈਏ? ਸਹਿਜ ਸੁਭਾਅ ਕੌਣ ਚਾਹੁੰਦਾ ਹੈ? ਕਦੇ ਵੀ ਨਹੀਂ, ਕੋਈ ਵੀ ਨਹੀਂ। ਇਹ ਭਾਵ ਬਣ ਗਿਆ ਕਿ ਮਨ ਦੇ ਵਿੱਚ, ਇਹ ਅਵਸਥਾ ਬਣ ਗਈ ਹੈ ਕਿ ਮਨ ਦੇ ਵਿੱਚ ਆਪਾਂ ਸ਼ਹੀਦੀ ਨੂੰ ਤੇ ਗੁਰਬਾਣੀ ਨੂੰ ਨਾਲ ਨਾਲ ਸਮਝ ਰਹੇ ਹਾਂ। ਦੋਵੇਂ ਗੱਲਾਂ ਦਾ ਮਿਲਾਪ ਰੱਖਿਓ। ਜੇ ਗੁਰਬਾਣੀ ਸਮਝ ਨਹੀਂ ਆਊਗੀ ਤਾਂ ਇਤਿਹਾਸ ਦੀ ਇੱਕ ਸਾਖੀ ਤੋਂ ਜੀਵਨ ਨਹੀਂ ਬਦਲ ਸਕਦਾ। ਜੇ ਬਦਲਣਾ ਹੈ ਤਾਂ ਉਹ ਵਾਹਿਗੁਰੂ ਕਿਰਪਾ ਕਰੇ ਬਦਲ ਜਾਵੇ, ਪਰ ਮੈਨੂੰ ਲੱਗਦਾ ਹੈ ਜੇ ਗੁਰਬਾਣੀ ਦੇ ਗਹਿਰੇ ਭਾਵ ਨੂੰ ਪਕੜ ਦੇ ਵਿੱਚ ਕਰ ਲਈਏ, ਕਬੀਰ ਜਿਸ ਮਰਨੇ ਤੇ ਜੱਗ ਡਰੇ। ਅਸੀਂ ਤੇ ਡਰਦੇ ਹਾਂ ਮਰਨ ਤੋਂ। ਜੰਗਾਂ ਦੇ ਵਿੱਚ ਨਹੀਂ ਮੈਂ ਗੱਲ ਕਰ ਰਿਹਾ ਕਿ ਅੱਜ ਕਿਸੇ ਨਾਲ ਉਦਾਂ ਹੀ ਲੜ ਕੇ ਮਰ ਜਾਓ, ਨਹੀਂ ਨਹੀਂ, ਨਾਰਮਲ ਭਾਵ ਦੇ ਵਿੱਚ ਵੀ ਬੰਦਾ ਕਦੇ ਮਰਨਾ ਨਹੀਂ ਚਾਹੁੰਦਾ। ਉਹ ਚਾਹੁੰਦਾ ਏ ਮੈਨੂੰ ਲੰਮਾ ਜੀਵਨ ਮਿਲ ਜਾਏ ਜਿਉਣ ਦੇ ਲਈ, ਇੰਨੇ ਸਾਲਾਂ ਦੀ ਮੇਰੀ ਜ਼ਿੰਦਗੀ ਹੋ ਜਾਏ, ਮੈਂ ਜ਼ਿੰਦਗੀ ਨੂੰ ਹੋਰ ਜਿਉਂ ਲਵਾਂ, ਹੋਰ ਆਨੰਦ ਮਾਣ ਲਵਾਂ, ਮੈਨੂੰ ਹਲੇ ਵੀ ਜਾਣਾ ਨਹੀਂ ਮੈਂ ਚਾਹੁੰਦਾ ਸੰਸਾਰ ਤੋਂ। ਡਰ ਲੱਗਦਾ ਏ ਕਿਤੇ ਮੌਤ ਨਾ ਆ ਜਾਵੇ। ਮੌਤ ਦੀ ਗੱਲ ਨਾ ਕਰਿਆ ਕਰੋ ਭਾਈ, ਮੌਤ ਤੋਂ ਡਰ ਲੱਗਦਾ ਹੈ, ਪਰ ਇਹ ਆਉਣੀ ਹੈ। ਬਾਬਾ ਕਬੀਰ ਜੀ ਦਾ ਇੱਕ ਹੋਰ ਸ਼ਲੋਕ ਲੈ ਲਈਏ। ਕਹਿੰਦੇ ਕਬੀਰ ਇਹ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਉ ਤੇ ਗਏ ਜਿਨ ਕੇ ਲੱਖ ਕਰੋਰ। ਕਹਿੰਦੇ ਕਬੀਰ ਇਹ ਤਨ ਨੇ ਤੇ ਜਾਣਾ ਏ, ਤੇ ਜਾਣਾ ਵੀ ਨੰਗੇ ਪੈਰ ਹੈ। ਕਹਿੰਦੇ ਉਹ ਵੀ ਗਏ ਜਿਨ੍ਹਾਂ ਕੋਲ ਲੱਖਾਂ ਕਰੋੜਾਂ ਜਾਇਦਾਦਾਂ ਦੇ ਮਾਲਕ ਸੀ। ਕਹਿੰਦੇ ਜਾਣਾ ਤੂੰ ਵੀ ਹੈ, ਧਿਆਨ ਰੱਖ। ਮਨੁੱਖ ਤੇ ਇਦਾਂ ਸਮਝਦਾ ਏ। ਅੱਜ ਆਪਾਂ ਨਾਲ ਭਾਈ ਪਰਿਵਾਰ ਵੱਲੋਂ ਮੈਂ ਥੋੜਾ ਜ਼ਿਕਰ ਕਰ ਦੇਵਾਂ, ਸਵਰਗਵਾਸੀ ਭਾਈ ਹਰਭਜਨ ਸਿੰਘ ਜੀ ਦੇ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਰਖਵਾਏ ਗਏ ਸੀ, ਉਹਨਾਂ ਦੇ ਅੱਜ ਭੋਗ ਵੀ ਪਾਏ ਗਏ ਨੇ। ਉਸ ਦੇ ਸੰਬੰਧ ਦੇ ਵਿੱਚ ਵੀ ਥੋੜੀ ਮੈਂ ਵਿਚਾਰ ਕਰ ਦੇਵਾਂ ਤਾਂ ਮਨੁੱਖ ਤੇ ਇਦਾਂ ਸਮਝਦਾ ਏ ਕਿ ਮੈਂ ਹੁਣ ਕਿਸੇ ਨੂੰ ਆਹ ਸ਼ਮਸ਼ਾਨ ਘਾਟ ਵਿੱਚ ਫੂਕ ਆਇਆ, ਮੇਰੀ ਤੇ ਕਦੇ ਮੌਤ ਆਉਣੀ ਹੀ ਨਹੀਂ। ਬੜਾ ਬੰਦਾ ਇਦਾਂ ਖਿੜਿਆ ਜੇ ਵਾਪਸ ਆ ਜਾਂਦਾ ਏ, ਹੱਸਦਾ ਜੇ ਵਾਪਸ ਆ ਜਾਂਦਾ ਏ। ਕਈ ਤੇ ਗੱਲਾਂ ਵੀ ਇਸ ਢੰਗ ਦੇ ਨਾਲ ਉੱਥੇ ਵੀ ਹਾਸੇ ਦੀਆਂ ਗੱਲਾਂ ਕਰ ਰਹੇ ਹੁੰਦੇ ਨੇ। ਉਹ ਮਨ ਦੇ ਵਿੱਚ ਭਾਵ ਹੀ ਨਹੀਂ ਬਣ ਰਿਹਾ ਗਹਿਰਾ ਕਿ ਗੁਰਬਾਣੀ ਇਹ ਸੱਚ ਜੋ ਅੱਖਾਂ ਦੇ ਸਾਹਮਣੇ ਵਰਤ ਰਿਹਾ ਏ, ਇਹ ਮੇਰੇ ਨਾਲ ਵੀ ਹੋ ਜਾਣਾ ਏ।
ਇਹ ਬੰਦਾ ਕਦੇ ਵੀ ਇਸ ਗੱਲ ਤੋਂ ਜਾਗਰੂਕ ਨਹੀਂ ਜੀ ਰਹਿੰਦਾ ਕਿ ਮੌਤ ਆ ਗਈ ਹੈ, ਮੌਤ ਲੱਗ ਗਈ ਹੈ। ਹਰ ਬੰਦੇ ਨੂੰ ਲੱਗਦਾ ਹੈ ਮੌਤ ਬੜੀ ਦੂਰ ਹੈ, ਇਹ ਬੰਦਾ ਕਦੇ ਨਹੀਂ ਸੋਚਦਾ। ਤੇ ਜੇ ਪੂਰੀ ਗੁਰਬਾਣੀ ਨੂੰ ਆਪ ਧਿਆਨ ਦੇ ਨਾਲ ਪੜ੍ਹੋ, ਸਭ ਤੋਂ ਵੱਧ ਗੁਰਬਾਣੀ ਦੇ ਵਿੱਚ ਮੌਤ ਤੇ ਗੱਲ ਕੀਤੀ ਗਈ ਹੈ, ਮੌਤ ਨੂੰ ਯਾਦ ਰੱਖਣ ਤੇ ਗੱਲ ਕੀਤੀ ਗਈ ਹੈ, ਮਰਨ ਤੇ ਗੱਲ ਕੀਤੀ ਗਈ ਹੈ ਕਿ ਭਲਿਆ ਮਨੁੱਖ, ਇਨਸਾਨ, ਹੇ ਬੰਦਿਆ, ਆਪਣੇ ਅੰਤਿਮ ਦਿਨਾਂ ਨੂੰ, ਆਪਣੀ ਮੌਤ ਨੂੰ ਯਾਦ ਰੱਖ ਤਾਂ ਕਿ ਤੂੰ ਸਮਾਜ ਦੇ ਵਿੱਚ ਸੌਖਿਆਂ ਤੇ ਸਹੀ ਢਿੰਗੇ ਢੰਗ ਦੇ ਨਾਲ ਜ਼ਿੰਦਗੀ ਨੂੰ ਬਤੀਤ ਕਰ ਸਕੇ। ਪਰ ਬੰਦਾ ਭੁੱਲ ਜਾਂਦਾ ਹੈ, ਬੰਦਾ ਵਿਸਾਰ ਦਿੰਦਾ ਹੈ ਕਿ ਮੈਂ ਮਰਨਾ ਹੈ, ਵਿਸਰ ਗਿਆ ਹੈ ਮਰਨਾ। ਕਹਿੰਦੇ ਵਿਸਰ ਹੀ ਗਿਆ, ਸੰਸਾਰ ਦੇ ਰਸਾਂ ਕਸਾਂ ਦੇ ਵਿੱਚ ਐਦਾਂ ਆਨੰਦ ਲੈ ਰਿਹਾ, ਕਹਿੰਦੇ ਜਿਵੇਂ ਸਦਾ ਹੀ ਇੱਥੇ ਰਹਿ ਜਾਣਾ ਹੈ। ਮਰਨ ਲਿਖਾਏ ਮੰਡਲ ਮੈਂ ਆਏ, ਕਹਿੰਦੇ ਤੂੰ ਆਪਣਾ ਮਰਨਾ ਤੇ ਲਿਖਾ ਕੇ ਆਉਣਾ ਹੈ, ਤੇਰਾ ਜਨਮ ਹੋ ਜਾਣਾ ਹੀ ਤੇਰੇ ਮਰਨ ਦੀ ਨਿਸ਼ਾਨੀ ਹੈ। ਤੂੰ ਜਾਏਗਾ, ਜਾਣਾ ਹੀ ਪੈਣਾ ਹੈ, ਕੋਈ ਢੰਗ ਨਹੀਂ ਇੱਥੇ ਰਹਿਣ ਦਾ। ਇੱਕ ਸਾਖੀ ਨਾਲ ਮੈਂ ਥੋੜ੍ਹੀ ਜਿਹੀ ਇੱਥੇ ਬਿਆਨ ਕਰ ਦੇਵਾਂ। ਕਹਿੰਦੇ ਜਦੋਂ ਕੋਈ ਮਹਾਤਮਾ ਬੁੱਧ ਦੇ ਕੋਲ ਜਾਂਦਾ ਸੀ ਤਾਂ ਮਹਾਤਮਾ ਬੁੱਧ ਕਹਿੰਦਾ ਸੀ ਤਿੰਨ ਮਹੀਨੇ ਪਹਿਲਾਂ ਮਰਗਟ ਦੇ ਵਿੱਚ ਜਾਓ, ਭਾਵ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਉੱਥੇ ਰਹੋ। ਆਪਣੇ ਭਿਕਸ਼ੂਆਂ ਨੂੰ, ਆਪਣੇ ਸੇਵਕਾਂ ਨੂੰ ਕਹਿ ਦਿੰਦਾ ਸੀ ਉੱਥੇ ਵੇਖੋ ਕਿੰਨੇ ਲੋਕ ਆ ਕੇ ਮਰ ਰਹੇ ਨੇ, ਕਿੰਨੇ ਲੋਕ ਆ ਇਸ ਦੁਨੀਆ ਤੋਂ ਜਾ ਰਹੇ ਨੇ। ਕਹਿੰਦੇ ਜਦੋਂ ਰੋਜ਼ਾਨਾ ਵੇਖੋਗੇ ਕਿ ਲੋਕ ਜਾ ਰਹੇ ਨੇ ਤਾਂ ਤੁਹਾਡੇ ਜੀਵਨ ਦੇ ਵਿੱਚ ਵੀ ਇੱਕ ਨਾ ਇੱਕ ਦਿਨ ਤੇ ਆਵੇਗਾ ਜਦੋਂ ਬਦਲਾਵ ਆ ਜਾਵੇਗਾ। ਤੇ ਮੌਤ ਨੂੰ ਯਾਦ ਰੱਖਣਾ ਹੀ ਨਿਮਰਤਾ ਦਾ ਬੜਾ ਗਹਿਰਾ ਵੱਡਾ ਪੱਖ ਹੈ। ਨਹੀਂ ਤੇ ਬੰਦੇ ਦੇ ਅਹੰਕਾਰ ਸਿਰ ਤੇ ਰਹਿੰਦਾ ਹੈ, ਅਹੰਕਾਰ ਭਾਰੀ ਰਹਿੰਦਾ ਹੈ। ਪਰ ਗੁਰੂ ਦੇ ਲਾਲਾਂ ਨੂੰ ਯਾਦ ਹੈ, ਉਹ ਚਾਅ ਕਰਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ। ਉਹਨਾਂ ਦੇ ਮਨ ਦੇ ਵਿੱਚ ਜੀ ਵੇਖੋ ਆਨੰਦ ਹੈ। ਹੁਣ ਹੁਣ ਸਾਡੇ ਜੀਵਨ ਦੇ ਵਿੱਚ ਆਨੰਦ ਅਜੇ ਵੀ ਨਹੀਂ ਆਇਆ। ਰੋਜ਼ਾਨਾ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਬਜ਼ੁਰਗੋ ਆ ਗਿਆ ਆਨੰਦ? ਇਹ ਝਾਤੀ ਮਾਰਿਓ ਅੰਦਰ ਆਪਣੇ। ਜੇ ਸੱਚ ਦੇ ਵਿੱਚ ਆਪ ਦਿਲੋਂ ਸੁਣ ਆਏ ਹੋ ਨਾ ਜੀ ਇਤਿਹਾਸ, ਗੁਰਬਾਣੀ, ਕਥਾ ਵਿਚਾਰ, ਜੇ ਆਪ ਦਿਲੋਂ ਸੁਣਨ ਆਏ ਹੋ ਤਾਂ ਫਿਰ ਦਿਲ ਅੰਦਰ ਝਾਤੀ ਮਾਰਿਓ, ਇੰਨੇ ਸਮੇਂ ਦੇ ਗੁਰਬਾਣੀ ਨੂੰ ਸੁਣ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਆ ਜੋ ਇਤਿਹਾਸ ਮੈਂ ਬਿਆਨ ਕਰ ਰਿਹਾ, ਇੱਥੋਂ ਮੇਰੇ ਤੋਂ ਪਹਿਲਾਂ ਕਿੰਨੇ ਹੀ ਸੂਝਵਾਨ ਕਥਾਵਾਚਕ ਪ੍ਰਚਾਰਕ ਆਪ ਤੱਕ ਆਏ ਹੋਣਗੇ, ਸਾਰਿਆਂ ਨੇ ਸੁਣਾਇਆ ਏ। ਗੱਲਾਂ ਮੈਂ ਵੀ ਸੇਮ ਹੀ ਕਰ ਰਿਹਾ, ਬਸ ਥੋੜ੍ਹਾ ਅੰਤਰ ਹੁੰਦਾ ਏ, ਫਰਕ ਹੁੰਦਾ ਏ। ਗੱਲਾਂ ਤੇ ਉਹੀ ਹੋ ਰਹੀਆਂ ਨੇ, ਪਰ ਕੀ ਕਬੀਰ ਜਿਸ ਮਰਨੇ ਤੇ ਜਗ ਡਰੇ, ਡਰ ਰਿਹਾ ਏ ਕਿ ਮਨਾਂ ਦੇ ਵਿੱਚ ਆਨੰਦ ਆ ਗਿਆ ਸਾਡੇ। ਉਹ ਕੱਚੀ ਗੜੀ ਤੋਂ ਖੜੇ ਵੀ ਆਪਣੇ ਲਾਲਾਂ ਨੂੰ ਧੰਨ ਜਗਤ ਦੇ ਮਾਲਕ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੇਖ ਰਹੇ ਨੇ ਕਿ ਉਹਨਾਂ ਦੇ ਪਿਆਰੇ ਸਿੱਖ ਜਾ ਰਹੇ ਨੇ ਪੰਜ ਪੰਜ ਦਾ ਜੱਥਾ ਬਣਾ ਕੇ ਤੇ ਲੜਦੇ ਹੋਏ ਆਪਣਾ ਆਪ ਕੁਰਬਾਨ ਕਰ ਰਹੇ ਨੇ। ਕਿਸ ਅਵਸਥਾ ਦੇ ਵਿੱਚ ਲੜਨ ਦੇ ਨਾ ਜੀ ਦੋ ਬੰਦੇ ਦੇ ਭਾਵ ਹੁੰਦੇ ਨੇ ਮਨ ਦੇ ਅੰਦਰ। ਇੱਕ ਮਨੁੱਖ ਲੜ ਰਹੇ ਨੇ ਸਾਹਮਣੇ ਤਨਖਾਹ ਲੈ ਕੇ, ਕੁਝ ਪੈਸੇ ਲੈ ਕੇ, ਉਹ ਮੁਗਲਾਂ ਦੀ ਫੌਜ ਹੈ, ਪਹਾੜੀ ਰਾਜਿਆਂ ਦੀ ਫੌਜ ਹੈ, ਉਹਨਾਂ ਨੂੰ ਤਨਖਾਹ ਮਿਲਣੀ ਹੈ, ਉਹ ਆਪਣਾ ਬਚਾਅ ਵੀ ਕਰਨਗੇ ਕਿ ਬਚ ਜਾਈਏ, ਕਿਉਂਕਿ ਬਾਅਦ ਵਿੱਚ ਪੈਸੇ ਮਿਲਣੇ ਨੇ। ਪਰ ਇੱਧਰ ਜੋ ਲੜ ਰਹੇ ਨੇ ਉਹਨਾਂ ਦੇ ਮਨ ਦੇ ਵਿੱਚ ਨਾ ਕੋਈ ਵਾਪਸ ਮੁੜਨ ਦੀ ਲਾਲਸਾ ਹੈ, ਨਾ ਬਚਣ ਦੀ ਲਾਲਸਾ ਹੈ, ਨਾ ਕੋਈ ਪ੍ਰਾਪਰਟੀਆਂ, ਜ਼ਮੀਨਾਂ, ਜਾਇਦਾਦ ਬਣਾਉਣ ਦੀ ਲਾਲਸਾ ਹੈ। ਲਾਲਸਾ ਸਿਰਫ ਇੱਕੋ ਹੀ ਹੈ ਕਿ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ। ਤੇਰਾ ਜੋ ਕੀਤਾ, ਜੋ ਇਹ ਬਿੱਧ ਬਣ ਗਈ ਹੈ, ਜੋ ਇਹ ਸਮਾਂ ਬਣ ਗਿਆ ਹੈ। ਕਈ ਵਾਰ ਨਾ ਜੀ, ਮੈਂ ਇੱਥੇ ਬੜੀ ਸੁਚੇਤਤਾ ਨਾਲ ਸੁਣਿਓ ਜਿਹੜੀ ਗੱਲ ਮੈਂ ਕਹਿਣ ਲੱਗਾ, ਕਈ ਵਾਰ ਨਾ ਅਸੀਂ ਇਹ ਲਫ਼ਜ਼ ਗੁਰੂ ਪਾਤਸ਼ਾਹ ਦੇ ਮੂੰਹੋਂ ਕਢਾ ਦਿੰਨੇ ਆ। ਕਢਵਾਉਂਦੇ ਕੀ ਆ ਕਿ ਗੁਰੂ ਸਾਹਿਬਾਨ ਨੂੰ ਤੇ ਪਤਾ ਹੀ ਸੀ ਅੱਗੇ ਕਿਵੇਂ ਬੱਚਿਆਂ ਨੇ ਸ਼ਹੀਦ ਹੋਣਾ ਏ, ਕਿੱਥੇ ਜਾ ਕੇ ਜੰਗਾਂ ਹੋਣੀਆਂ ਨੇ, ਕੀ ਹੋ ਜਾਣਾ ਏ। ਉਹ ਇਸ ਢੰਗ ਦੇ ਨਾਲ ਵਿਖਾ ਦਿੰਨੇ ਆ ਕਿ ਰੱਬ ਨੇ ਇਹ ਸਭ ਕੁਝ ਪਹਿਲਾਂ ਹੀ ਲਿਖਿਆ ਪਿਆ ਸੀ ਕਿ ਐਦਾਂ ਐਦਾਂ ਹੋ ਜਾਣਾ ਏ। ਤਾਂ ਇਹਦੇ ਵਿੱਚ ਅਸੀਂ ਬੱਚਿਆਂ ਦੀ, ਪਰਿਵਾਰ ਦੀ ਕੁਰਬਾਨੀ ਘਟਾ ਦਿੰਦੇ ਹਾਂ। ਰੱਬ ਨੇ ਪਹਿਲਾਂ ਲਿਖਤੀ ਐਦਾਂ ਲਿਖ ਦਿੱਤੀ, ਰੱਬ ਨੇ ਐਦਾਂ ਲਿਖ ਦਿੱਤਾ। ਇਹ ਸ਼ਹੀਦੀਆਂ ਰੱਬ ਨੇ ਲਿਖੀਆਂ ਨੇ ਕਿ ਜਾਂ ਫਿਰ ਸਿੱਧੇ ਲਫ਼ਜ਼ਾਂ ਦੇ ਵਿੱਚ ਇਹ ਲਫ਼ਜ਼ ਵਰਤੀਏ ਕਿ ਜ਼ੁਲਮ ਦੇ ਵਿਰੁੱਧ ਲੜਦੇ ਹੋਏ, ਆਪਣੇ ਆਪ ਨੂੰ ਸਮਰਪਿਤ ਕਰਦੇ ਹੋਏ ਸਮਾਜ ਦੇ ਲਈ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ। ਬੜਾ ਅਰਥ ਹੈ ਜੀ ਇਹਨਾਂ, ਆਪ ਗੱਲ ਨੂੰ ਗਹਿਰੇ ਭਾਵ ਨਾਲ ਸਮਝਿਓ। ਜਦੋਂ ਆਹ ਲਫ਼ਜ਼ ਵਰਤ ਦੇਵਾਂਗੇ ਨਾ ਕਿ ਪਹਿਲਾਂ ਹੀ ਲਿਖ ਦਿੱਤਾ ਸੀ ਰੱਬ ਨੇ, ਇਹ ਤਾਂ ਹੋਣਾ ਹੀ ਸੀ, ਇਹ ਤਾਂ ਰੱਬ ਦੀ ਰਜ਼ਾ ਦੇ ਵਿੱਚ ਸੀ। ਨਾ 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 ਭਲਿਓ, ਇਹ ਮੈਂ ਕਿਸੇ ਫੇਰ ਦਿਨ ਵਿਚਾਰ ਲੈ ਲਵਾਂਗਾ। ਭਾਣਾ, ਰਜ਼ਾ, ਇਹ ਬੜਾ ਵੱਡਾ ਟੌਪਿਕ ਹੈ ਗੁਰਬਾਣੀ ਦਾ। ਜੇ ਕਿਸੇ ਗੱਲ ਦਾ ਨਹੀਂ ਪਤਾ, ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਸੀ, ਕਹਿੰਦੇ ਹੱਥ ਜੋੜ ਕੇ ਕਹਿ ਦਿਆ ਕਰੋ ਜੀ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ। ਕਹਿੰਦੇ ਜੇ ਤੁਹਾਡਾ ਬੱਚਾ ਪੁੱਛੇ ਪਿਤਾ ਜੀ, ਮਾਂ, ਰੱਬ ਕਿਵੇਂ ਮਹਿਸੂਸ ਹੁੰਦਾ ਏ, ਤੁਹਾਨੂੰ ਕਦੇ ਹੋਇਆ ਏ? ਝੂਠ ਬੋਲਣ ਦੀ ਬਜਾਏ, ਆਪਣੇ ਆਪ ਨੂੰ ਗਿਆਨਵਾਨ ਵਿਖਾਉਣ ਦੀ ਬਜਾਏ ਸਿੱਧਾ ਬੋਲ ਦੋ, ਪੁੱਤਰ ਮੈਨੂੰ ਤੇ ਅਜੇ ਆਪਣੇ ਆਪ ਨੂੰ ਵੀ ਕੁਝ ਮਹਿਸੂਸ ਨਹੀਂ ਹੋਇਆ, ਚੱਲ ਇਕੱਠੇ ਖੋਜਦੇ ਆਂ, ਚੱਲ ਇਕੱਠੇ ਜੁੜਦੇ ਆਂ ਉਸ ਰੱਬ ਦੇ ਨਾਲ। ਪਰ ਝੂਠ ਨਾ ਬੋਲਿਓ, ਬੱਚੇ ਦੇ ਮਨ ਦੇ ਵਿੱਚ ਉਹ ਗੱਲ ਬੈਠ ਜਾਣੀ ਹੈ, ਉਹ ਸੁਰਤ ਦੇ ਵਿੱਚ ਗੱਲ ਘਰ ਕਰ ਜਾਣੀ ਹੈ ਜੋ ਤੁਸੀਂ ਬੋਲ ਦਿੱਤਾ। ਤਾਂ ਨਾ ਕਿਹਾ ਕਰੀਏ ਕਿ ਇਹ ਤੇ ਪਹਿਲਾਂ ਹੀ ਲਿਖਿਆ ਪਿਆ ਸੀ। ਨਾ ਭਾਈ, ਐਡੀਆਂ ਮਹਾਨ ਕੁਰਬਾਨੀਆਂ ਨੂੰ ਕਈ ਵਾਰ ਛੋਟਾ ਜਿਹਾ ਲਫ਼ਜ਼ ਬੋਲ ਕੇ ਅਸੀਂ ਬੜੀ ਛੋਟੀ ਬਣਾ ਦਿੰਦੇ ਹਾਂ, ਜਿਹੜੀਆਂ ਐਡੀਆਂ ਵੱਡੀਆਂ ਕੁਰਬਾਨੀਆਂ ਨੇ। ਜਿੱਥੇ ਉਹ ਹੈਗਾ ਏ ਆਨੰਦ, ਕਬੀਰ ਜਿਸ ਮਰਨੇ ਤੇ, ਮੈਂ ਇੱਕੋ ਹੀ ਪੰਕਤੀ ਤੇ ਰੁਕਿਆ ਹੋਇਆ ਜੀ, ਆਨੰਦ ਹੈ। ਉਹ ਲੜਦੇ ਹੋਏ ਵੀ ਆਨੰਦ ਦੇ ਵਿੱਚ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਇੱਥੇ ਘਰਾਂ ਦੇ ਵਿੱਚ, ਚੰਗੇ ਘਰਾਂ ਦੇ ਵਿੱਚ ਰਹਿ ਰਿਹਾ ਹੋਵੇ ਗੁਰੂ ਦਾ ਸਿੱਖ, ਚੰਗਾ ਖਾਣ ਪੀਣ ਹੋਵੇ, ਬੱਚੇ ਵੀ ਸੈਟਲ ਹੋਣ, ਸਭ ਕੁਝ ਐ ਰਿਦਮ ਦੇ ਵਿੱਚ ਵਧੀਆ ਵਧੀਆ ਚੱਲ ਰਿਹਾ ਹੋਵੇ, ਤੇਰੇ ਮਨ ਦੇ ਵਿੱਚ ਫਿਰ ਵੀ ਆਨੰਦ ਨਹੀਂ ਹੈਗਾ, ਤਾਂ ਘਾਟ ਕਿੱਥੇ ਰਹਿ ਗਈ? ਅੱਜ ਦੇ ਕਬੀ ਬਾਬਾ ਕਬੀਰ ਜੀ ਦੇ ਸ਼ਲੋਕ ਦੇ ਅਨੁਸਾਰ ਕਬੀਰ ਅੱਲਾ ਕੀ ਕਰ ਬੰਦਗੀ, ਤੇਰੇ ਮਨ ਦੇ ਵਿੱਚ ਬੰਦਗੀ ਦੀ ਘਾਟ ਹੈ।
ਦੇਖ ਤੇਰੇ ਹਿਰਦੇ ਦੇ ਵਿੱਚ ਉਹ ਜੰਗ ਦੇ ਮੈਦਾਨ ਦੇ ਵਿੱਚ ਵੀ ਆਨੰਦ ਦੇ ਵਿੱਚ ਨੇ, ਪਰ ਤੂੰ ਚੰਗਾ ਭਲਾ ਰਹਿ ਰਿਹਾ ਹੈ, ਤੇਰੇ ਮਨ ਦੇ ਵਿੱਚ ਫਿਰ ਵੀ ਆਨੰਦ ਬਣਿਆ ਹੀ ਕਿੱਥੇ ਹੈ? ਆਨੰਦ ਦੀ ਸਮਝ ਹੀ ਕੀ ਆਈ ਹੈ? ਸੁੱਖ ਹੁੰਦਾ ਹੀ ਕੀ ਹੈ? ਕਹਿੰਦੇ ਤੈਨੂੰ ਹਜੇ ਪਤਾ ਹੀ ਕਿੱਥੇ ਲੱਗਿਆ ਏ, ਮਹਿਸੂਸ ਹੀ ਕਿੱਥੇ ਹੋਇਆ ਏ, ਤੂੰ ਤੇ ਛੋਟੇ-ਛੋਟੇ ਸੁੱਖਾਂ ਦੇ ਵਿੱਚ ਫਸਿਆ ਹੋਇਆ ਏ। ਕਿਹੜੇ ਸੁੱਖ ਨੇ ਜੀ? ਕਹਿੰਦੇ ਸੁੱਖ ਨਾਹੀ ਬਹੁਤੈ ਧਨ ਖਾਟੈ, ਸੁੱਖ ਨਾਹੀ ਪੇਖੈ ਨਿਰਤ ਨਾਟੈ, ਸੁੱਖ ਨਾਹੀ ਬਹੁਤ ਦੇਸ਼ ਕਮਾਏ। ਸਾਡੇ ਲਈ ਸੁੱਖ ਕੀ ਹੈ? ਘਰ ਬਾਰ ਬਣ ਗਿਆ, ਸੁੱਖ ਹੈ। ਬੱਚੇ ਸੈਟਲ ਹੋ ਗਏ, ਸੁੱਖ ਹੈ। ਸੋਹਣਾ ਖਾਣ ਨੂੰ ਮਿਲ ਗਿਆ, ਸੁੱਖ ਹੈ। ਤੇ ਸੋਹਣੇ ਕੱਪੜੇ ਪਹਿਨ ਲਏ, ਸੁੱਖ ਹੈ। ਇਹ ਸੁੱਖ ਹੈ ਜੀ? ਨਾ ਭਲਿਓ, ਦੇਖੋ ਗੁਰੂ ਜਗਤ ਦੇ ਮਾਲਕ ਨੂੰ ਵੇਖੋ, ਮੈਂ ਗੱਲ ਲਾਗੇ ਲੈ ਆਵਾਂ, ਸਮਾਂ ਹੋ ਗਿਆ ਏ। ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਤਾਂ ਇੱਕ ਕਵਿਤਾ ਦੇ ਬੋਲ ਨੇ, ਮੈਂ ਦੋ ਕੁ ਬੋਲ ਬੋਲ ਕੇ ਫਿਰ ਫਤਿਹ ਬੁਲਾ ਦੇਵਾਂਗਾ। ਉਹ ਬੜੀ ਪਿਆਰੀ ਕਵਿਤਾ ਏ। ਹੁਣ ਜਗਤ ਦੇ ਮਾਲਕ, ਰਾਤ ਦਾ ਸਮਾਂ ਏ, ਮੀਂਹ ਪੈ ਰਿਹਾ ਏ, ਸਾਰੇ ਸਿੱਖ ਸ਼ਹੀਦ ਹੋ ਚੁੱਕੇ ਨੇ ਤੇ ਆਪਣਾ ਚੋਲਾ ਦੇ ਕਰਕੇ ਸਿੱਖਾਂ ਨੇ ਜਿਵੇਂ ਸਲਾਹ ਕੀਤੀ ਸੀ, ਗੁਰੂ ਪਾਤਸ਼ਾਹ ਭਾਈ ਸੰਗਤ ਸਿੰਘ ਜੀ ਨੂੰ ਗੜ੍ਹੀ ਦੇ ਵਿੱਚੋਂ ਬਾਹਰ ਆ ਜਾਂਦੇ ਨੇ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਆਦਿਕ ਸਿੱਖ, ਭਾਈ ਮਹਾ ਸਿੰਘ ਜੀ ਵੱਖਰੇ ਰਸਤਿਆਂ ਤੋਂ ਨਿਕਲ ਜਾਂਦੇ ਨੇ। ਹੁਣ ਭਾਈ ਦਇਆ ਸਿੰਘ ਜੀ ਨਾਲ ਨੇ ਤੇ ਕਵੀ ਨੇ ਬੋਰਡ ਬੋਲ ਬੜੇ ਪਿਆਰੇ ਲਿਖੇ ਨੇ। ਕਹਿੰਦੇ ਜਦੋਂ ਗੜ੍ਹੀ ਤੋਂ ਥੱਲੇ ਆਉਂਦੇ ਨੇ ਗੁਰੂ ਪਾਤਸ਼ਾਹ, ਤਾਂ ਹੁਣ ਇੱਕ ਕਵੀ ਜਦੋਂ ਉਹ ਲਿਖਦਾ ਹੈ ਉਸ ਦ੍ਰਿਸ਼ ਨੂੰ, ਸਾਹਿਬਜ਼ਾਦੇ ਸ਼ਹੀਦ ਹੋਏ ਪਏ ਨੇ, ਕਹਿੰਦੇ ਬੱਦਲਾਂ 'ਚ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦਾਤਾਰ ਦੀ। ਉਹ ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਉਹ ਜ਼ਿੰਦਗੀ ਦੇ ਦਾਤਿਆ ਸੁਨਹਿਰੀ ਵਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਤੂੰ ਪੁੱਤਾਂ ਨੂੰ ਸੀ ਪਾਲਿਆ। ਇਹ ਬੜੀ ਗਹਿਰੀ ਗੱਲ ਕਹੀ ਪਾਤਸ਼ਾਹ, ਤੁਸੀਂ ਤੇ ਬੜੇ ਚਾਵਾਂ ਨਾਲ ਪਾਲਿਆ ਸੀ ਇਹਨਾਂ ਨੂੰ। ਇਹ ਜਜ਼ਬਾਤ ਆਪਣੇ ਅੰਦਰ ਲਿਆਇਓ ਜੀ। ਜਿੰਨਾ ਸਮਾਂ ਸੱਚ ਨੂੰ ਸੁਣਦੇ ਸਮੇਂ ਜਜ਼ਬਾਤ ਅੰਦਰ ਨਹੀਂ ਨਾ ਆਉਣਗੇ ਤਾਂ ਉਹ ਭਾਵ ਨਹੀਂ ਬਣਦਾ। ਫਿਰ ਉਹ ਜਿਹੜੇ ਭਾਵ ਦੇ ਵਿੱਚ, ਜਿਹੜੀ ਚੜ੍ਹਦੀ ਕਲਾ ਦੇ ਵਿੱਚ, ਜਿਹੜੇ ਜਜ਼ਬਾਤਾਂ ਦੇ ਅਧੀਨ ਉਹ ਸਾਡੇ ਲਈ ਕੁਰਬਾਨ ਹੋ ਰਹੇ ਨੇ, ਉਹ ਜਜ਼ਬਾਤ ਨਹੀਂ ਬਣਨਗੇ ਜਿੰਨਾ ਟਾਈਮ ਅਸੀਂ ਆਪਣੇ ਜਜ਼ਬਾਤਾਂ ਨੂੰ ਹਾਜ਼ਰ ਨਹੀਂ ਰੱਖਾਂਗੇ ਇੱਥੇ। ਕਹਿੰਦੇ ਪਾਤਸ਼ਾਹ ਬੜੇ ਹੀ ਗਰੀਬ ਮਾਪੇ ਇਸ ਦੁਨੀਆ ਤੇ ਪਏ ਨੇ, ਪਰ ਕਫਣੋਂ ਬਗੈਰ ਦੱਸੋ ਕੀਹਦੇ ਪੁੱਤ ਗਏ ਨੇ। ਪਾਤਸ਼ਾਹ, ਗਰੀਬ ਤੋਂ ਗਰੀਬ ਲੋਕ ਇਸ ਜਗਤ ਦੇ ਵਿੱਚ ਪਏ ਨੇ, ਪਰ ਕਫਨਾਂ ਤੋਂ ਬਗੈਰ ਕਿਹਦੇ ਲਾਲ ਗਏ ਨੇ? ਤਾਂ ਗੁਰੂ ਪਾਤਸ਼ਾਹ ਜੀ ਦਾ ਅਖੀਰਲਾ ਬਚਨ ਬੋਲ ਕੇ ਮੈਂ ਗੱਲ ਸਮਾਪਤ ਕਰ ਦੇਵਾਂ। ਭਾਈ ਦਇਆ ਸਿੰਘ ਜੀ ਨੂੰ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਭਾਈ ਦਇਆ ਸਿੰਘ ਜੀ, ਤੁਸੀਂ ਲੈਣਾ ਕੀ ਹੈ ਮੇਰੇ ਪੁੱਤਰਾਂ ਨੂੰ, ਮੇਰੇ ਲਾਲਾਂ ਨੂੰ ਦੁਲਾਰ ਕੇ, ਪਿਆਰ ਦੇ ਕੇ? ਵੇਖੋ ਤਾਂ ਸਹੀ, ਕਹਿੰਦੇ ਜੰਗ ਦੇ ਮੈਦਾਨ ਦੇ ਵਿੱਚ ਕਿੰਨੇ ਸਿੱਖ ਜਿਹੜੇ ਬਿਨਾਂ ਤਨਖਾਹੋਂ ਰਹੇ ਮੇਰੇ ਨਾਲ ਨੇ, ਬਿਨਾਂ ਤਨਖਾਹ ਤੋਂ, ਬਿਨਾਂ ਕਿਸੇ ਪੈਸੇ ਤੋਂ ਮੇਰੇ ਨਾਲ ਰਹਿ ਕੇ ਆਪਣਾ ਜੀਵਨ ਸਮਰਪਿਤ ਕਰ ਗਏ, ਆਪਣੇ ਆਪ ਨੂੰ ਕੁਰਬਾਨ ਕਰ ਗਏ। ਕਹਿੰਦੇ ਉਹਨਾਂ ਦੇ ਲਈ ਵੀ ਜਿਹੜੀ ਗੱਲ ਭਾਈ ਦਇਆ ਸਿੰਘ ਜੀ ਨੇ ਕਹੀ ਸੀ ਪਾਤਸ਼ਾਹ ਕਿ ਮੈਂ ਲਾਹ ਕੇ ਦਸਤਾਰ ਨੂੰ ਦੋ ਟੋਟਕੇ ਬਣਾ ਦਿਆਂ, ਦੋਵਾਂ ਦੇ ਸਰੀਰਾਂ ਉੱਤੇ ਇੱਕ ਕੱਪੜਾ ਤੇ ਪਾ ਦਿਆਂ, ਕਿ ਮੈਂ ਆਪਣਾ ਆ ਦਸਤਾਰ ਲਾਹ ਕੇ ਦੋਵਾਂ ਦੇ ਸਰੀਰਾਂ ਨੂੰ ਢੱਕ ਤੇ ਦੇਵਾਂ। ਪਾਤਸ਼ਾਹ ਕਹਿੰਦੇ ਨਹੀਂ, ਨਹੀਂ ਢਕਣਾ, ਜੇ ਢਕਣਾ ਹੈ ਤਾਂ ਫਿਰ ਸਾਰੇ ਸਿੱਖਾਂ ਦੇ ਸਰੀਰਾਂ ਨੂੰ ਢੱਕ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਦੇ ਪਿਆਰੇ ਲਾਲਾਂ ਨੇ, ਦੁਨੀਆ ਨੇ ਕਹਿਣਾ ਹੈ ਕਿ ਧੰਨ ਗੁਰੂ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਪੁੱਤਰਾਂ ਤੇ ਤੇ ਸੰਸਕਾਰ ਦੇ ਲਈ, ਉਹਨਾਂ ਦੀ ਦੇਹ ਨੂੰ ਢੱਕਣ ਦੇ ਲਈ ਉਹ ਕੱਪੜਾ ਪਾ ਗਏ, ਪਰ ਗੁਰਸਿੱਖਾਂ ਦੇ ਉੱਪਰ ਕੱਪੜਾ ਨਹੀਂ ਪਾਇਆ। ਤਾਂ ਕਹਿੰਦੇ ਨਹੀਂ, ਕਿਸੇ ਤੇ ਵੀ ਨਹੀਂ ਪਾਉਣਾ, ਇਦਾਂ ਹੀ ਲੰਘ ਗਏ। ਤਾਂ ਆਪ ਵੇਖਿਓ ਐਸਾ ਮਹਾਨ ਗੁਰੂ ਤੇ ਗੜ੍ਹੀ ਦੇ ਵਿੱਚੋਂ ਇਦਾਂ ਹੀ ਨਹੀਂ ਗਏ ਜੀ। ਇਤਿਹਾਸ ਨੇ ਪ੍ਰੋਫੈਸਰ ਸਾਹਿਬ ਸਿੰਘ ਦਾ ਆਪ ਇਤਿਹਾਸ ਪੜ੍ਹਿਓ, ਉਹਨਾਂ ਨੇ ਬੜਾ ਗਹਿਰਾ ਇਤਿਹਾਸ ਲਿਖਿਆ ਹੈ। ਕਹਿੰਦੇ ਜਦੋਂ ਗਏ ਨੇ ਤਾਂ ਪੈਰਾਂ ਦੇ ਵਿੱਚ ਜੋੜਾ ਨਹੀਂ ਸੀ ਪਾਇਆ। ਫਿਰ ਉਹਦਾ ਕਾਰਨ ਸੀ ਕਿਉਂਕਿ ਇੱਕ ਤੇ ਮੁਗਲਾਂ ਦਾ ਪਹਿਰਾ ਏ ਬਾਹਰ, ਕਿ ਜੇ ਪੈਰਾਂ ਦਾ ਖੜਾਕ ਵੀ ਹੋ ਜਾਂਦਾ ਏ ਤਾਂ ਉੱਥੇ ਭਾਣਾ ਕੁਝ ਹੋਰ ਵੀ ਵਾਪਰ ਸਕਦਾ ਏ, ਕਿਉਂਕਿ ਲੰਘਣਾ ਹੈ, ਬਚ ਕੇ ਲੰਘਣਾ ਏ। ਗੁਰਸਿੱਖਾਂ ਨੇ ਸਲਾਹ ਕੀਤੀ ਹੈ ਗੁਰੂ ਪਾਤਸ਼ਾਹ ਦਾ ਆਉਣ ਵਾਲੀਆਂ ਚੁਣੌਤੀਆਂ ਨੂੰ ਵੇਖਦੇ ਹੋਏ ਉਹਨਾਂ ਦਾ ਜਿਉਂਦੇ ਰਹਿਣਾ ਬੜਾ ਜ਼ਰੂਰੀ ਹੈ। ਪਹਿਲੀ ਪਹਿਲਾ ਕਾਰਨ। ਦੂਜਾ ਕਾਰਨ ਹੈ ਗੁਰਸਿੱਖਾਂ ਦੇ ਕੇਸ ਵੀ ਨੇ ਉੱਥੇ, ਉਹ ਮਹਾਨਤਾ ਹੈ, ਗੁਰਸਿੱਖ ਵੀ ਪਏ ਨੇ। ਤਾਂ ਉਹਨਾਂ ਦੀ ਮਹਾਨਤਾ ਨੂੰ ਮੁੱਖ ਰੱਖਦੇ ਹੋਏ ਗੁਰੂ ਪਾਤਸ਼ਾਹ ਜੀ ਨੰਗੇ ਪੈਰੀਂ ਜਾਂਦੇ ਨੇ। ਹੁਣ ਆਪ ਇੱਕੋ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਿਓ ਜੀ, ਫਿਰ ਮੈਂ ਫਤਿਹ ਬੁਲਾ ਦੇਣੀ ਹੈ ਕਿ ਇੱਕ ਤੇ ਠੰਡ ਦਾ ਮੌਸਮ ਹੋਵੇ, ਹਵਾ ਵਗਦੀ ਹੋਵੇ, ਪਾਣੀ ਵਹਿ ਰਿਹਾ ਹੋਵੇ, ਤਾਂ ਆਪ ਵੇਖੋ ਅੱਜ ਅਸੀਂ ਬੜੇ ਵਧੀਆ ਚੰਗੇ ਕੱਪੜੇ ਪਾ ਕੇ ਠੰਡ ਤੋਂ ਬਚਦੇ ਹੋਏ ਵਧੀਆ ਢੰਗ ਦੇ ਨਾਲ ਜ਼ਿੰਦਗੀ ਬਤੀਤ ਕਰ ਰਹੇ ਹਾਂ। ਇਹਨਾਂ ਵਧੀਆ ਮਾਹੌਲਾਂ ਦੇ ਵਿੱਚ ਵੀ ਅੰਦਰੋਂ ਪਤਾ ਨਹੀਂ ਕਿਹੜੀਆਂ ਪਰੇਸ਼ਾਨੀਆਂ, ਕਿਹੜੇ ਦੁੱਖ ਨੇ ਜਿਹੜੇ ਸਾਨੂੰ ਪਰੇਸ਼ਾਨ ਕਰ ਰਹੇ ਨੇ। ਆਪਣੇ ਅੰਦਰ ਝਾਤੀ ਮਾਰਿਓ ਸਾਰੇ।
ਪਰ ਗੁਰੂ ਸਾਹਿਬਾਨ ਤੇ ਜਿਹੜੇ ਦੁੱਖ ਨੇ, ਮੈਂ ਗੱਲ ਉੱਥੇ ਹੀ ਲਿਆ ਰਿਹਾ ਜੀ ਜਿੱਥੋਂ ਵਿਸ਼ਵ ਵਿਸ਼ਾ ਸ਼ੁਰੂ ਹੋਇਆ ਸੀ। ਉਹ ਇੰਨੇ ਵੱਡੇ ਦੁੱਖ ਸਹਾਰਦੇ ਹੋਏ ਵੀ, ਇੰਨਾ ਕੁਝ ਵੇਖਦੇ ਹੋਏ ਵੀ, ਅੱਖਾਂ ਦੇ ਸਾਹਮਣੇ ਲਾਲਾਂ ਨੂੰ ਸ਼ਹੀਦ ਕਰਵਾਉਂਦੇ ਹੋਏ ਵੀ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਦੁੱਖ ਨਹੀਂ ਹੈ। ਕਾਰਨ ਕੀ ਹੈ? ਕਿੱਥੋਂ ਨਹੀਂ ਦੁੱਖ ਉਪਜਿਆ? ਕਿਉਂ? ਕਿਉਂਕਿ ਆ ਪੰਕਤੀ ਨੂੰ ਪੂਰਾ ਕਰ ਲਈਏ, ਕਬੀਰ ਅੱਲਾ ਕੀ ਕਰ ਬੰਦਗੀ, ਜਿਹ ਸਿਮਰਤ ਦੁੱਖ ਜਾਏ। ਆਹ ਦੁੱਖ ਐਦਾਂ ਦੁੱਖ ਗਿਆ ਏ ਉਹਨਾਂ ਦਾ ਵੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਵੀ ਤਾਂ ਹੀ ਦੁੱਖ ਨਹੀਂ ਲੱਗਿਆ ਕਿਉਂਕਿ ਬੰਦਗੀ ਕੀਤੀ ਹੈ ਉਸ ਪਰਮ ਪਰਮਾਤਮਾ ਦੀ। ਕਹਿੰਦੇ ਦਿਲ ਮੈਂ ਸਾਈਂ ਪ੍ਰਗਟੈ ਬੁਝੈ ਬਲੰਤੀ ਨਾਈ। ਸੱਚ ਫਿਰ ਉਹ ਅਕਾਲ ਪੁਰਖ ਪਰਮਾਤਮਾ ਸਾਈਂ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ ਏ, ਤੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਰੱਬ ਪ੍ਰਗਟ ਹੋ ਗਿਆ, ਫਿਰ ਉੱਥੇ ਕੋਈ ਦੁੱਖ ਸੁੱਖ ਨਹੀਂ ਵਿਆਪਦਾ। ਉਹ ਤੇ ਫਿਰ ਇਹੋ ਹੀ ਕਹਿੰਦੇ ਨੇ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਫਿਰ ਪੂਰਨ ਪਰਮਾਨੰਦ ਪ੍ਰਾਪਤ ਹੋ ਗਿਆ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਹਿਬਜ਼ਾਦਿਆਂ ਅਤੇ ਉਹਨਾਂ ਦੇ ਪਿਆਰੇ ਗੁਰੂ ਪਾਤਸ਼ਾਹ ਦੇ ਸਿੱਖਾਂ ਨੂੰ ਸਾਡੇ ਸਾਰਿਆਂ ਵੱਲੋਂ ਕੋਟਾਨ ਕੋਟ ਪ੍ਰਣਾਮ। ਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਕਿਰਪਾ ਕਰਨ, ਕੀਤੀਆਂ ਹੋਈਆਂ ਵਿਚਾਰਾਂ, ਇਹ ਮਹਾਨ ਕੁਰਬਾਨੀਆਂ ਦੇ ਪਰ ਉਪਕਾਰ ਸਾਡੇ ਜੀਵਨ ਦੇ ਵਿੱਚ ਰਹਿ ਜਾਣ, ਅਸੀਂ ਵੀ ਉਸ ਅਕਾਲ ਪੁਰਖ ਪਰਮਾਤਮਾ ਨੂੰ ਸੱਚ ਕਰਕੇ ਸਮਝ ਸਕੀਏ। ਗੁਰਬਾਣੀ ਪੜ੍ਹਨੀ ਸ਼ੁਰੂ ਕਰੋ ਭਾਈ, ਗੁਰਬਾਣੀ ਦੇ ਨਾਲ ਜੁੜਨਾ ਸ਼ੁਰੂ ਕਰੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਤੇ ਜੇ ਆਪ ਸਭ ਮੈਨੂੰ ਗੁਰਬਾਣੀ ਦੇ ਦੁਆਰਾ ਹੋਰ ਸੁਣਨਾ ਚਾਹੁੰਦੇ ਹੋ ਤਾਂ ਮੇਰੇ YouTube channel ਦਾ ਨਾਮ ਹੈ ਜੀ Jagjeet Singh Saidoke, ਪਿੰਡ ਦਾ ਨਾਮ ਹੈ, ਅਤੇ Instagram ਦੇ ਉੱਪਰ ਵੀ ਮੇਰਾ ਪੇਜ ਹੈ ਜਿੱਥੇ ਮੈਂ ਗੁਰਬਾਣੀ ਦੇ ਅਰਥ ਕਰਕੇ ਪਾਉਂਦਾ ਹਾਂ, ਵੀਡੀਓਜ਼ ਅਪਲੋਡ ਹੁੰਦੀਆਂ ਨੇ। ਉੱਥੇ ਵੀ ਮੇਰੀ ਆਈਡੀ ਤੇ ਆਪ ਮੈਨੂੰ ਫੋਲੋ ਕਰ ਸਕਦੇ ਹੋ। Instagram ਦੀ ਆਈਡੀ ਹੈ ਆਈਡੀ ਹੈ ਜਗਜੀਤ ਸਿੰਘ ਛੱਬੀ, ਆਪ ਲਿਖ ਕੇ ਸਰਚ ਕਰ ਸਕਦੇ ਹੋ। ਉੱਥੇ ਵੀ ਗੁਰਬਾਣੀ ਦੀਆਂ ਵਿਚਾਰਾਂ, ਗੁਰਬਾਣੀ ਦੇ ਅਰਥ ਨਿਰੰਤਰ ਮੈਂ ਰੋਜ਼ਾਨਾ ਅਪਡੇਟ ਰੱਖਦਾ ਹਾਂ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ।